ਲਗਭਗ 33 ਘੰਟੇ ਤੋਂ ਜ਼ਿਆਦਾ ਦਾ ਸਮੇਂ ਹੋ ਚੁੱਕਾ ਹੈ ਕਿ rana gurjeet singh ਦੇ ਜਿਹੜੇ ਕਪੂਰਥਲਾ ਨਿਵਾਸ ਆ, ਉੱਥੇ ਹਜੇ ਵੀ ਜਿਹੜੀ ਆ ਇਨਕਮ ਟੈਕਸ ਦੀ ਰੇਡ ਚੱਲ ਰਹੀ ਹੈਗੀ ਆ ਔਰ ਜਿਹੜੀਆਂ ਇਨਕਮ ਟੈਕਸ ਦੀਆਂ ਟੀਮਾਂ ਨੇ ਹਜੇ ਵੀ ਅੰਦਰ ਨੇ, ਸੀਆਰਪੀਐਫ ਦੇ ਜਿਹੜੀ ਟੀਮਾਂ ਨੇ ਉਹ ਵੀ ਅੰਦਰ ਨੇ। ਅੰਦਰੋਂ ਕਿਸੇ ਵੀ ਮੁਲਾਜ਼ਮ ਨੂੰ, ਜਿਹੜੇ rana gurjeet singh ਉਹਨਾਂ ਦੇ ਮੁਲਾਜ਼ਮ ਆ, ਉਹਨਾਂ 'ਚੋਂ ਕਿਸੇ ਨੂੰ ਵੀ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਔਰ ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜੇ ਸਾਡੇ ਕੋਲ ਦਿਖਾ ਹੋਇਆ ਕਿ ਜਿਹੜੀਆਂ ਗੱਡੀਆਂ ਸੀਆਂ, ਜਿਹੜੀਆਂ ਕੱਲ੍ਹ ਤੱਕ ਬਾਹਰ ਖੜ੍ਹੀਆਂ ਸੀਆਂ, ਉਹਨਾਂ ਨੂੰ ਵੀ ਅੰਦਰ ਕਰ ਲਿੱਤਾ ਗਿਆ ਹੈ ਔਰ ਟੀਮਾਂ ਜਿਹੜੀਆਂ ਨੇ ਹਜੇ ਅੰਦਰ ਹੀ ਬੈਠੀਆਂ ਨੇ। ਔਰ ਲਗਾਤਾਰ ਜਿਹੜੀ ਹੈ ਉਹ 33 ਘੰਟੇ ਤੋਂ ਇਹ ਟੀਮ ਜਿਹੜੀ ਆ rana gurjeet singh ਹੋਣਾ ਦੇ ਇਸ ਘਰ ਦੇ ਵਿੱਚ, ਜਿਹਨੂੰ ਏਕਤਾ ਭਵਨ ਵੀ ਕਿਹਾ ਜਾਂਦਾ ਹੈ, ਉਸ ਵਿੱਚ ਮੌਜੂਦ ਹੈ। ਹਜੇ ਤੱਕ ਕੋਈ ਵੀ ਅਪਡੇਟ ਨਹੀਂ ਆਇਆ ਕਿ ਟੀਮ ਜਿਹੜੀ ਹੈ ਇਨਕਮ ਟੈਕਸ ਦੀ ਹੀ ਹੈ ਜਾਂ ਉਹਦੇ ਨਾਲ ਹੋਰ ਵੀ ਏਜੰਸੀਆਂ ਇਨਵੋਲਵ ਹੋ ਚੁੱਕੀਆਂ ਨੇ। ਜਿੱਦਾਂ ਕਿ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇਕੱਲੀ ਜਿਹੜੀ ਹੈਗੀ ਆ ਇਨਕਮ ਟੈਕਸ ਹੀ ਨਹੀਂ, ਹੋਰ ਵੀ ਕੁਝ ਏਜੰਸੀਆਂ ਜਿਹੜੀਆਂ ਨੇ ਸੈਂਟਰ ਗੌਰਮੈਂਟ ਦੀਆਂ, ਉਹ ਵੀ ਇਨਵੋਲਵ ਹੋ ਰਹੀਆਂ ਨੇ। ਔਰ ਚੰਡੀਗੜ੍ਹ ਦੇ ਵਿੱਚ ਲਗਭਗ 3 ਤੋਂ 4 ਘਰਾਂ ਦੇ ਵਿੱਚ ਦਬਿਸ਼ ਪਾਈ ਹੋਈ ਆ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸ਼ੋਰੂਮ ਸੀਗੇ ਚੰਡੀਗੜ੍ਹ ਦੇ ਵਿੱਚ, ਉਹਨਾਂ 'ਚ ਵੀ ਦਬਿਸ਼ ਹੈ। ਲਗਭਗ 48 ਦੇ ਕਰੀਬ ਜਿਹੜੇ ਯੂਨਿਟਸ ਨੇ rana gurjeet singh ਦੇ ਵਿੱਚ, ਘਰੇ ਵੀ, ਜਿਹਦੇ ਸ਼ੋਰੂਮ ਵੀ, ਉਹਨਾਂ ਦੇ ਸਹਿਯੋਗੀਆਂ ਦੇ ਵੀ, ਉਹਨਾਂ ਸਾਰਿਆਂ 'ਤੇ ਸੂਤਰਾਂ ਦੇ ਮੁਤਾਬਕ ਦਬਿਸ਼ ਪਈ ਹੋਈ ਆ। ਔਰ ਹਜੇ ਤੱਕ ਜਿਹੜਾ ਵਾ ਰੇਡ ਸਾਰਿਆਂ 'ਤੇ ਚੱਲ ਰਹੀ ਹੈਗੀ ਆ, ਹਜੇ ਖਤਮ ਨਹੀਂ ਹੋਈ। ਲਗਭਗ 33 ਘੰਟੇ ਦਾ ਸਮੇਂ ਬੀਤ ਚੁੱਕਾ। ਮੇਰੇ ਪਿੱਛੇ ਕੁਝ ਕਾਂਗਰਸੀ ਜਿਹੜੇ ਨੇ ਇੱਥੇ ਆਏ ਸੀਗੇ rana gurjeet singh ਉਹਨਾਂ ਦੇ ਘਰ 'ਤੇ ਕੁਝ ਕੰਮ ਕਰਾਉਣ ਲਈ ਆਏ ਸੀ। ਜਾਂ ਸਾਡੇ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਅਰ ਸਾਹਿਬ, ਦੱਸੋ, ਤੁਸੀਂ ਆਏ ਕੱਲ੍ਹ ਵੀ ਆਏ ਸੀਗੇ, ਕਾਫੀ ਲੋਕ ਵੀ ਇੱਥੇ ਇਕੱਠੇ ਹੋਏ ਸੀਗੇ, ਤੁਸੀਂ ਅੱਜ ਵੀ ਆਏ ਹੋ, ਕੀ ਅਪਡੇਟ ਹੈ? ਕੋਈ rana gurjeet singh ਜੀ ਨਾਲ ਕੋਈ ਸੰਪਰਕ ਹੋਇਆ ਜਾਂ ਉਹਨਾਂ ਦੇ ਕਿਸੇ ਕਰਿੰਦੇ ਨਾਲ ਸੰਪਰਕ ਹੋਇਆ?
ਸਾਡੀ ਕਿਤੇ ਵੀ ਕੋਈ ਗੱਲ ਨਹੀਂ ਹੋ ਰਹੀ, ਕਿਉਂਕਿ ਉਹਨਾਂ ਦੇ ਸਾਰੇ ਹੀ ਫੋਨ ਬੰਦ ਆ ਜੀ।
ਹਾਂ ਹਾਂ
ਤੇ ਅਸੀਂ ਤੇ ਕਾਰਵਾਈ ਰੱਖਦੇ ਹਾਂ ਕਿ ਕਦੋਂ ਕਾਰਵਾਈ ਖਤਮ ਹੋਵੇ ਤੇ ਅਸੀਂ ਜਿਹੜੇ ਲੋਕਾਂ ਦੇ ਪਬਲਿਕ ਦੇ ਕੰਮ ਆ ਉਹ ਗੱਲ ਕਰੀਏ, ਕੰਮ ਕਰਾਈਏ।
ਹਾਂ
ਇਸੇ ਵਾਸਤੇ ਅਸੀਂ ਇਹ ਦਫ਼ਤਰ ਆਏ ਹਾਂ।
ਤੁਹਾਡਾ ਅੱਜ ਕੈਂਪ ਵੀ ਸੀਗਾ ਔਰ ਕੈਂਪ ਵੀ ਮੇਰੇ ਖਿਆਲ ਅੱਜ ਇੱਥੇ ਏਕਤਾ ਭਵਨ ਵਿੱਚ ਹੀ ਸੀਗਾ।
ਕੈਂਸਲ ਕੈਂਪ ਜਿਹੜਾ ਇੱਥੇ ਰੱਖਿਆ ਗਿਆ ਸੀਗਾ, ਉਹ ਵੀ ਕੈਂਪ ਜਿਹੜਾ ਵਾ ਅਸੀਂ ਖਤਮ ਕਰਤਾ ਵਾ, ਕੈਂਸਲ ਕਰਤਾ ਵਾ। ਉਹ ਜਦੋਂ ਹੁਣ ਇੱਧਰੋਂ ਕਲੀਅਰ ਹੋ ਜਾਊਗਾ, ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਟਾਈਮ ਦੇਵਾਂਗੇ, ਉਦੋਂ ਫਿਰ ਕੈਂਪ ਰੱਖਿਆ ਜਾਊ।
ਹਾਂ, rana gurjeet singh ਉਹਨਾਂ ਦੇ ਲਗਭਗ ਸਾਰੇ ਜਿੰਨੇ ਵੀ ਯੂਨਿਟਸ ਹੈਗੇ ਆ, ਉਹਨਾਂ 'ਤੇ ਦਬਿਸ਼ ਕੀਤੀ ਹੋਈ ਆ। ਕੋਈ ਪਤਾ ਲੱਗਾ ਕਿ ਇਨਕਮ ਟੈਕਸ ਦੀ ਹੀ ਦਬਿਸ਼ ਆ ਜਾਂ ਸੀਬੀਆਈ ਦੀ ਹੈ ਜਾਂ ਕਿਸੇ ਹੋਰ ਏਜੰਸੀਆਂ ਵੀ ਹੈਗੀਆਂ ਸੈਂਟਰ ਗੌਰਮੈਂਟ ਦੀਆਂ, ਜਾਂ ਕਿਉਂ ਇਹ ਦਬਿਸ਼ ਹੋਈ? ਕੁਛ ਇੱਦਾਂ ਦਾ ਕੋਈ ਗੱਲਬਾਤ ਕਿਸੇ ਨਾਲ ਹੋਈ ਹੋਵੇ ਜਾਂ ਤੁਹਾਡੀ?
ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਜੀ, ਚੈਨਲਾਂ ਤੋਂ ਪਤਾ ਲੱਗ ਰਿਹਾ। ਕੋਈ ਚੈਨਲ ਕੁਛ ਕਹੀ ਜਾਂਦਾ ਜੀ, ਕੋਈ ਚੈਨਲ ਕੁਛ ਕਹੀ ਜਾਂਦਾ, ਕੋਈ ਇਨਕਮ ਟੈਕਸ ਕਹੀ ਜਾਂਦਾ, ਕੋਈ ਸੀਬੀਆਈ ਕਹੀ ਜਾਂਦਾ, ਪਰ ਸਾਨੂੰ ਕੋਈ ਕਲੀਅਰ ਨਹੀਂ ਇਹਦੇ ਬਾਰੇ ਜੀ।
ਠੀਕ। ਤੇ ਹੁਣ ਕੋਈ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨਾਲ ਸੰਪਰਕ ਹੋਇਆ? ਕਿਉਂਕਿ ਉਹਨਾਂ ਦੇ ਜਿਹੜੇ ਬੇਟਾ ਨੇ ਉਹ ਵੀ ਸੁਲਤਾਨਪੁਰ ਲੋਧੀ ਦੇ ਐਮਐਲਏ ਨੇ, ਉਹ ਤੇ ਆਜ਼ਾਦ ਉਮੀਦਵਾਰ ਰਹੇ ਔਰ ਆਜ਼ਾਦ ਹੀ ਜਿੱਤੇ ਸੀ, ਉਹਨਾਂ ਨਾਲ ਕੋਈ ਸੰਪਰਕ ਹੋਇਆ ਹੋਵੇ?
ਸਾਡਾ ਕਿਸੇ ਬੰਦੇ ਨਾਲ ਵੀ ਕੋਈ ਸੰਪਰਕ ਨਹੀਂ ਹੋਇਆ ਉਹਨਾਂ ਦੇ ਫੈਮਿਲੀ ਮੈਂਬਰਾਂ ਨਾਲ, ਕਿਉਂਕਿ ਸਾਨੂੰ ਤੇ ਇੰਨਾ ਪਤਾ ਵਾ ਜੀ ਕਿ ਅਸੀਂ ਕੰਮ ਕਰਾਉਣ ਵਾਲੇ ਬੰਦੇ ਆ, ਅਸੀਂ ਤੇ ਉਹਨਾਂ ਦੇ ਕੰਮ ਦੇਖਦੇ ਆ ਤੇ ਅਸੀਂ ਵੀ ਕੰਮ ਕਰਾਉਣ ਵਾਸਤੇ ਹੀ ਉਹਨਾਂ ਕੋਲ ਆਉਂਦੇ ਆ ਕਿ ਕੋਈ ਵੀ ਹੁਣ ਰਾਣਾ ਜੀ ਇੰਦਰ ਜੀ ਹੋਣ ਜਾਂ rana gurjeet ਜੀ ਹੋਣ, ਕਿ ਅਸੀਂ ਉਹਨਾਂ ਨੂੰ ਕੰਮ ਕਰਾਉਣ ਵਾਸਤੇ ਆਉਂਦੇ ਹਾਂ ਕਿ ਕੰਮ ਹੋਣ, ਜਿੰਨੇ ਵੀ ਪਬਲਿਕ ਦੇ ਕੰਮ ਕਰ ਸਕਦੇ ਹੋ, ਵਧੀਆ ਤਰੀਕੇ ਨਾਲ ਉਹ ਕੰਮ ਕਰ ਰਹੇ, ਇਹੀ ਸਾਡਾ ਵਾ।
ਠੀਕ ਜੀ ਬਿਲਕੁਲ। ਇਹਨਾਂ ਤੋਂ ਵੀ ਪੁੱਛਣ ਦੀ ਕੋਸ਼ਿਸ਼। ਭਾਈ, ਕੀ ਨਾਂ ਤੁਹਾਡਾ?
ਉਹਨਾਂ ਨੂੰ ਪੁੱਛੋ ਕਾਲੇ ਭਾਜੀ ਕੋਲ।
ਕੱਲ੍ਹ ਭਾਈ, ਕੀ ਨਾਂ ਤੁਹਾਡਾ?
ਬਲਜੀਤ ਸਿੰਘ।
ਤੁਸੀਂ ਵੀ ਇੱਥੇ ਕੱਲ੍ਹ ਦੇ ਖੜ੍ਹੇ ਹੋ, ਕੋਈ ਤੁਹਾਨੂੰ ਅਪਡੇਟ ਮਿਲੀ ਹੋਵੇ, ਕਿੰਨੀਆਂ ਟੀਮਾਂ ਨੇ, ਕਿੰਨੇ ਲੋਕ ਨੇ ਅੰਦਰ, ਕਿੰਨੇ CRPF ਦੇ ਲੋਕ ਨੇ, ਕਿੰਨੀਆਂ ਗੱਡੀਆਂ ਆਈਆਂ ਨੇ, ਕੁਛ ਇਸ ਬਾਰੇ ਅਪਡੇਟ ਹੋਈ ਹੋਵੇ?
ਇਹ ਚਾਰ ਕੁ ਗੱਡੀਆਂ ਆਈਆਂ ਜੀ ਇਹ ਅਤੇ ਟੋਟਲ 15 ਕੁ ਆਦਮੀ ਆ ਇਹ CRPF ਪਾ ਕੇ, ਅਤੇ ਇਨਕਮ ਟੈਕਸ ਦੀ ਇਹ ਦੱਸ ਰਹੇ ਆ ਸਾਨੂੰ, ਇਨਕਮ ਟੈਕਸ ਦੀ ਅਸੀਂ ਟੀਮ ਆ ਇਹ।
ਹਾਂ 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 ਹਾਂ
ਅਤੇ ਅੱਜ ਗੱਲ ਹੋਈ ਸਾਡੀ ਅਫਸਰਾਂ ਨਾਲ, ਇਹਨਾਂ ਨਾਲ ਵੀ ਸਾਡਾ ਕਦੋਂ ਕੁ ਤੱਕ ਦਫ਼ਤਰ ਦਾ ਸਾਡਾ ਪ੍ਰੋਗਰਾਮ ਖਤਮ ਹੋਵੇਗਾ ਇਹਨਾਂ ਦਾ।
ਹਾਂ
ਇਹ 5 ਕੁ ਵਜੇ ਦਾ ਟਾਈਮ ਦਿੱਤਾ ਇਹਨਾਂ ਨੇ ਸਾਨੂੰ ਵੀ ਅਸੀਂ 5 ਕੁ ਵਜੇ ਤੱਕ ਸ਼ਾਇਦ ਸਾਡਾ ਨਿਬੜ ਜਾਏਗਾ ਕੰਮ।
ਜੀ। ਤੇ ਇਹਦੇ ਵਿੱਚ ਜਿਹੜੀ ਟੀਮ ਆ, ਕੋਈ ਪਤਾ ਲੱਗਾ ਕਿ ਕਮਿਸ਼ਨਰ ਲੈਵਲ ਦੇ ਬੰਦੇ ਨੇ ਜਾਂ ETO level ਦੇ ਨੇ, ਕਿੱਦਾਂ ਕਿਹੜੇ ਲੈਵਲ ਦੇ ਕੋਈ ਅਧਿਕਾਰੀ ਨੇ?
ਨਹੀਂ, ਇਹ ਇੰਸਪੈਕਟਰ ਲੈਵਲ ਦੇ ਬੰਦੇ ਕਹਿੰਦੇ।
ਅੱਛਾ, ਠੀਕ ਠੀਕ ਠੀਕ।
ਹਾਂਜੀ, ਇੰਸਪੈਕਟਰ
ਤੇ ਲੋਕਲ ਪੁਲਿਸ ਨੇ ਇੱਥੇ ਸੁਰੱਖਿਆ ਦੇ ਤੌਰ 'ਤੇ ਆਈ ਹੈ ਕਿ ਉੱਦਾਂ?
ਉਹ ਲੋਕਲ 'ਤੇ ਸੁਰੱਖਿਆ ਤੌਰ 'ਤੇ ਬੈਠੇ ਆ।
ਠੀਕ ਹੈ ਜੀ ਬਿਲਕੁਲ।
ਹਾਂਜੀ।
ਮੈਂ ਤੁਹਾਨੂੰ ਦਿਖਾਵਾਂਗਾ ਕਿ ਸਾਡੇ ਇੱਥੇ ਪਿੱਛੇ ਕਪੂਰਥਲਾ ਪੁਲਿਸ ਵੀ ਜਿਹੜੀ ਹੈਗੇ ਸੁਰੱਖਿਆ ਦੇ ਤੌਰ 'ਤੇ ਆਈ ਹੋਏ ਨੇ ਜਵਾਨ। ਪਹਿਲੋਂ ਕੱਲ੍ਹ ਵੀ ਇੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਕਪੂਰਥਲਾ ਪੁਲਿਸ ਆਈ ਸੀ, ਜਿਹਦੇ ਵਿੱਚ SP Kapurthala, DSP Kapurthala ਔਰ SHO Kapurthala ਵੀ ਸਾਰੇ ਜਣੇ ਆਏ ਸੀਗੇ। PCR ਦੇ ਜਵਾਨ ਹਜੇ ਵੀ ਤੈਨਾਤ ਨੇ ਕਪੂਰਥਲਾ ਦੇ ਔਰ ਲੋਕ ਹਜੇ ਵੀ ਕੁਛ ਇੱਥੇ ਤੁਸੀਂ ਦੇਖ ਰਹੇ ਹੋ ਥੋੜ੍ਹਾ ਬਹੁਤ ਆ ਰਹੇ ਨੇ, ਜਾ ਰਹੇ ਨੇ ਔਰ ਹਜੇ ਵੀ ਜਿਹੜੀ ਰੇਡ ਆ ਉਹ ਲਗਾਤਾਰ ਜਾਰੀ ਆ ਔਰ ਲਗਭਗ 33 ਘੰਟੇ ਦਾ ਸਮੇਂ ਬੀਤ ਚੁੱਕਾ ਵਾ ਔਰ ਰੇਡ ਜਿਹੜੀ ਆ ਉਹ ਦੱਸ ਰਹੇ ਨੇ, ਜਿੱਦਾਂ ਕਿ ਉਹਨਾਂ ਨੇ ਦੱਸਿਆ ਕਿ ਇਨਕਮ ਟੈਕਸ ਦੀ ਰੇਡ ਆ, 15 ਦੇ ਕਰੀਬ ਅਧਿਕਾਰੀ ਨੇ, ਵਿੱਚ CRPF ਦੇ ਤੇ ਵਿੱਚ ਅਦਰਸ, ਸਾਰੇ 15 ਦੇ ਕਰੀਬ ਅਧਿਕਾਰੀ ਨੇ ਔਰ ਦੇਖਦੇ ਹਾਂ ਕਿ ਇਹ ਰੇਡ ਸ਼ਾਮ 5 ਵਜੇ ਤੱਕ ਖਤਮ ਹੁੰਦੀ ਆ ਜਾਂ ਅੱਗੇ ਚੱਲਦੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।